ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਇੱਕ ਮਿੱਤਰ ਨੇ ਬਲਵੀਰ ਸਿੰਘ ਸੱਗੂ, ਵਧੀਆ ਇਨਸਾਨ ਨੇ, ਉਹਨਾਂ ਨੇ ਇੱਕ ਮੈਨੂੰ ਪੋਸਟ ਭੇਜੀ ਸੀ ਤੇ ਵੈਸੇ ਪੋਸਟ ਤਕਰੀਬਨ ਸਾਰੇ ਚੈਨਲਾਂ ਤੇ ਘੁੰਮ ਰਹੀ ਹੈ। ਨੰਦੇੜ ਸਾਹਿਬ, ਹਜ਼ੂਰ ਸਾਹਿਬ ਦੀ ਇਹ ਗੱਲ ਹੈਗੀ ਆ। ਉੱਥੋਂ ਦੀ ਜਿਹੜੀ ਸਿੱਖ ਸੰਗਤ ਹੈਗੀ ਆ, ਉਹਨਾਂ ਨੇ ਇੱਕ ਬਹੁਤ ਵੱਡਾ ਫੈਸਲਾ ਕਰਨ ਦੀ ਕੋਸ਼ਿਸ਼ ਕੀਤੀ ਔਰ ਤਖਤ ਦੇ ਜਥੇਦਾਰ ਸਾਹਿਬ ਨੂੰ ਇਹ ਚਿੱਠੀ ਪੱਤਰ ਲਿਖ ਕੇ ਭੇਜਿਆ ਕਿ ਜਿਹੜੀਆਂ ਕੁੜੀਆਂ ਗੈਰ ਸਿੱਖਾਂ ਦੇ ਨਾਲ ਵਿਆਹ ਕਰਵਾਉਂਦੀਆਂ ਨੇ, ਉਹਨਾਂ ਤੇ ਰੋਕ ਲਾਈ ਜਾਵੇ। ਹੁਣ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਵੀ ਸਿੱਖ ਦੀ ਡੈਫੀਨੇਸ਼ਨ ਕੀ ਹੈ, ਵੀ ਸਿੱਖ ਅਸੀਂ ਕਿਹਨੂੰ ਕਹਿ ਰਹੇ ਹਾਂ। ਜੇ ਤੁਸੀਂ ਪੰਜਾਬ ਦੀ ਗੱਲ ਕਰੋਗੇ, ਉਦੋਂ ਕਹਿੰਦੇ ਇਹ ਵਿਧੀ ਵਿਧਾਨ ਦੇ ਵਿੱਚ ਲਿਖਿਆ ਹੋਇਆ ਵੀ ਪੰਜਾਬ ਦਾ ਮੁੱਖ ਮੰਤਰੀ ਸਿੱਖ ਹੋਊਗਾ। ਤੇ ਸਿੱਖ ਕੀ ਹੋਊਗਾ? ਜ਼ਰੂਰੀ ਨਹੀਂ ਵੀ ਉਹਦਾ ਅੰਮ੍ਰਿਤ ਛਕਿਆ ਹੋਵੇ, ਮਤਲਬ ਉਹਦੇ ਸਿਰ ਤੇ ਦਸਤਾਰ ਹੋਊਗੀ, ਪੰਜਾਬੀ ਪਹਿਰਾਵੇ ਵਿੱਚ ਹੋਊਗਾ ਤੇ ਉਹਨੂੰ ਸਿੱਖ ਮੰਨਿਆ ਜਾਂਦਾ ਹੈ। ਹੁਣ ਜਦੋਂ ਸਿੱਖ ਰਹਿਤ ਮਰਿਆਦਾ ਦੀ ਗੱਲ ਕਰੋਗੇ, ਉੱਥੇ ਵੀ ਇਹ ਲਿਖਿਆ ਵੀ ਸਿੱਖ ਦਾ ਆਨੰਦ ਕਾਰਜ ਸਿੱਖ ਦੇ ਨਾਲ ਹੀ ਹੋ ਸਕਦਾ ਹੈ। ਮਤਲਬ ਕਿ ਸਿੱਖ ਪਰਿਵਾਰ ਦੇ ਵਿੱਚ ਜੇ ਆਨੰਦ ਕਾਰਜ ਹੋਊਗਾ ਤਾਂ ਉਹ ਸਿੱਖ ਪਰਿਵਾਰ ਦੇ ਵਿੱਚ ਹੀ ਹੋਊਗਾ। ਇਹ ਰਹਿਤ ਮਰਿਆਦਾ ਵਿੱਚ ਵੀ ਲਿਖਿਆ ਹੋਇਆ। ਹੁਣ ਜਿਹੜੀ ਗੱਲ ਇਹਨਾਂ ਨੇ ਕਹੀ ਆ ਵੀ ਜਿਹੜੀਆਂ ਸਿੱਖ ਕੁੜੀਆਂ ਨੇ ਉਹ ਗੈਰ ਸਿੱਖਾਂ ਦੇ ਨਾਲ ਵਿਆਹ ਕਰਵਾਉਂਦੀਆਂ ਨੇ ਤੇ ਗੈਰ ਸਿੱਖਾਂ ਦੇ ਨਾਲ ਵਿਆਹ ਕਰਵਾ ਕੇ ਵੀ ਕੌਮ ਦਾ ਨੁਕਸਾਨ ਬਹੁਤ ਹੋਇਆ, ਇਹ ਕਹਿਣ ਦੀ ਕੋਸ਼ਿਸ਼ ਕੀਤੀ ਹੈ ਵੀ ਜਿਹੜੇ ਸਿੱਖ ਪਰਿਵਾਰ ਨੇ ਉਹਨਾਂ ਵਿੱਚ ਜਿਹੜੇ ਬੰਦੇ ਅੰਮ੍ਰਿਤਧਾਰੀ ਨਹੀਂ ਹੈਗੇ, ਕੀ ਉਹਨਾਂ ਦੇ ਆਨੰਦ ਕਾਰਜ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਹੋਣੇ ਚਾਹੀਦੇ? ਰਹਿਤ ਮਰਿਆਦਾ ਵਿੱਚ ਤਾਂ ਇਹ ਲਿਖਿਆ ਹੋਇਆ ਵੀ ਜੇ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਆਨੰਦ ਕਾਰਜ ਹੁੰਦਾ ਹੈ ਤਾਂ ਅੰਮ੍ਰਿਤਧਾਰੀ ਹੋਣੇ ਜ਼ਰੂਰੀ ਹੈ। ਤੇ ਅਸੀਂ ਕਿਹੜੇ ਮੂੰਹ ਨਾਲ ਕਹਿੰਦੇ ਹਾਂ? ਇੱਕ ਪਾਸੇ ਅਸੀਂ ਕਹਿੰਦੇ ਗੁਰੂ ਸਾਹਿਬ ਨੇ ਜਾਤਾਂ ਪਾਤਾਂ ਖਤਮ ਕਰ ਦਿੱਤੀਆਂ, ਹਾਲਾਂਕਿ ਸਿੱਖ ਕੋਈ ਜਾਤ ਨਹੀਂ ਹੈਗੀ, ਪਰ ਜਿਹੜੀਆਂ ਇਹ ਬਚਕਾਨੀਆਂ ਗੱਲਾਂ ਸਾਡੇ ਲੋਕ ਕਰਦੇ ਨੇ, ਇਹਦਾ ਨੁਕਸਾਨ ਸਾਡੇ ਕੌਮ ਨੂੰ ਕਿੰਨਾ ਕੁ ਹੋਇਆ, ਕਿੰਨਾ ਕੁ ਹੋਊਗਾ, ਇਹ ਅਸੀਂ ਅੰਦਾਜ਼ਾ ਵੀ ਨਹੀਂ ਲਾ ਸਕਦੇ। ਜਦੋਂ ਅਸੀਂ ਸਾਰੇ ਮਜ਼ਹਬਾਂ ਨੂੰ ਗਲਵੱਕੜੀ ਵਿੱਚ ਲੈਣ ਦੀ ਗੱਲ ਕਰਦੇ ਹਾਂ, ਉਦੋਂ ਇਹ ਉਦਾਹਰਨਾਂ ਦੇਣਗੇ ਕਿ ਦਰਬਾਰ ਸਾਹਿਬ ਦੇ ਚਾਰ ਦਰਵਾਜ਼ੇ ਨੇ, ਜਿਹੜਾ ਮਰਜ਼ੀ ਆਵੇ ਉਹ ਗੁਰੂ ਦਾ ਉਪਦੇਸ਼ ਲੈ ਸਕਦਾ। ਹੁਣ ਗੁਰੂ ਦਾ ਉਪਦੇਸ਼ ਲੈਣ ਵਾਲਾ ਸਿੱਖ ਹੈ।
ਇਹ ਬਹੁਤ ਵੱਡੀ ਗੱਲ ਹੈ। ਜਦੋਂ ਅਸੀਂ ਗੁਰੂ ਪਾਤਸ਼ਾਹ ਦੇ ਸੰਵਿਧਾਨ ਦੀ ਗੱਲ ਕਰਦੇ ਹਾਂ, ਅਸੀਂ ਦਰਬਾਰ ਸਾਹਿਬ ਦੀ ਗੱਲ ਕਰਦੇ ਹਾਂ ਕਿ ਚਾਰ ਦਰਵਾਜ਼ੇ ਹੈ। ਹੁਣ ਉੱਥੇ ਉਪਦੇਸ਼ ਲੈਣ ਦੀ ਗੱਲ ਹੈ, ਉੱਥੇ ਇਹ ਤਾਂ ਗੱਲ ਹੈ ਹੀ ਨਹੀਂ ਵੀ ਉਹ ਬੰਦਾ ਕੇਸ ਰੱਖੇ, ਉਹ ਬੰਦਾ ਅੰਮ੍ਰਿਤ ਛਕੇ। ਮੰਨ ਲਓ ਗੱਲ, ਜੇ ਕੋਈ ਹਿੰਦੂ ਵੀਰ ਗਿਆ ਦਰਬਾਰ ਸਾਹਿਬ ਮੱਥਾ ਟੇਕਣ ਵਾਸਤੇ, ਉਹ ਬਾਣੀ ਸੁਣ ਸਕਦਾ ਹੈ, ਗੁਰੂ ਸਾਹਿਬ ਦਾ ਉਪਦੇਸ਼ ਕਮਾ ਸਕਦਾ ਹੈ। ਉਪਦੇਸ਼ ਵਿੱਚ ਇਹ ਜ਼ਰੂਰੀ ਥੋੜ੍ਹੀ ਹੈ ਵੀ ਗੁਰੂ ਸਾਹਿਬ ਕਹਿੰਦੇ ਵੀ ਤੂੰ ਕੇਸ ਰੱਖ, ਤੂੰ ਦਾੜ੍ਹੀ ਰੱਖ। ਜੇ ਕੋਈ ਬੰਦਾ ਦਸਤਾਰ ਸਜਾਉਂਦਾ ਹੈ, ਦਾੜ੍ਹੀ ਕੇਸ ਰੱਖਦਾ ਹੈ, ਜੇ ਉਹ ਤੋਂ ਪੁੱਛੋਗੇ ਵੀ ਇਹ ਕਿਉਂ ਰੱਖਿਆ, ਉਹ ਕਹਿੰਦਾ ਜੀ ਮੈਂ ਸੋਹਣਾ ਲੱਗਦਾ, ਮੇਰੀ ਪਹਿਚਾਣ ਹੈ ਕਿ ਮੈਂ ਸਰਦਾਰ ਹਾਂ, ਲੋਕ ਮੇਰੀ ਪੱਗ ਦੇਖ ਕੇ ਰਿਸਪੈਕਟ ਕਰਦੇ ਆ। ਜਿਵੇਂ ਤੁਸੀਂ ਸਿੱਧੂ ਮੂਸੇਵਾਲੇ ਦੀ ਗੱਲ ਕਰਦੇ ਹੋ ਕਿ ਟਰਬਨ ਦੀ ਉਹਨੇ ਹਰੇਕ ਮੁਲਕ ਵਿੱਚ ਗੱਲ ਕੀਤੀ, ਟਰਬਨ ਨੂੰ ਇੰਨੀਆਂ ਬੁਲੰਦੀਆਂ ਤੇ ਲੈ ਕੇ ਗਿਆ ਕਿਉਂਕਿ ਉਹ ਬੰਨ੍ਹਦਾ ਸੀ, ਉਹਦੇ ਸਿਰ ਤੇ ਕੇਸ ਰੱਖੇ ਹੋਏ ਸੀ, ਜੂੜਾ ਕਰਦਾ ਸੀ ਉਹ। ਪਰ ਜਿਹੜੀ ਹਜ਼ੂਰ ਸਾਹਿਬ ਦੀ ਇਹ ਕੁਝ ਚੌਧਰੀਆਂ ਵੱਲੋਂ ਕੰਪਲੇਂਟ ਕੀਤੀ ਗਈ ਕਿ ਜਿਹੜੀਆਂ ਸਿੱਖ ਕੁੜੀਆਂ ਗੈਰ ਸਿੱਖਾਂ ਨਾਲ ਮੈਰਿਜ ਕਰਾਉਂਦੀਆਂ ਨੇ, ਉਹਨਾਂ ਤੇ ਰੋਕ ਲਾਈ ਜਾਵੇ। ਉਹ ਰੋਕ ਕਿੱਦਾਂ ਲਾਉਂਗੇ? ਹੁਣ ਇੱਕ ਪਰਿਵਾਰ ਦੇ ਵਿੱਚ ਦੋ ਜੀ ਨੇ, ਇੱਕ ਦਾ ਅੰਮ੍ਰਿਤ ਛਕਿਆ, ਇੱਕ ਦਾ ਨਹੀਂ ਛਕਿਆ। ਅਸੀਂ ਉਹਨਾਂ ਨੂੰ ਵੀ ਸਿੱਖ ਕਹੀ ਜਾਂਦੇ ਹਾਂ। ਸਿੱਖ ਹੋਣ ਦੀ ਡੈਫੀਨੇਸ਼ਨ ਕੀ ਹੈ? ਕੇਵਲ ਇਹੀ ਹੈ ਵੀ ਜਿਹਦੇ ਨਾਮ ਨਾਲ ਸਿੱਖ ਲਿਖਿਆ ਹੋਇਆ ਉਹ ਸਿੱਖ ਹੈ। ਜਿਹੜੇ ਬੰਦੇ ਇੱਥੇ ਨਸ਼ਾ ਕਰਦੇ ਨੇ, ਨਸ਼ਾ ਵੇਚਦੇ ਨੇ, ਬਲਾਤਕਾਰੀ ਨਿਕਲੇ, ਜਿਨ੍ਹਾਂ ਨੇ ਕਤਲੇਆਮ ਕੀਤਾ, ਉਹਨਾਂ ਦੇ ਨਾਮ ਨਾਲ ਵੀ ਸਿੱਖ ਲੱਗਾ ਹੋਇਆ। ਤੇ ਉਹਨਾਂ ਵਿੱਚ ਤੇ ਆਮ ਬੰਦੇ ਵਿੱਚ ਕੋਈ ਫਰਕ ਹੈ ਨਹੀਂ। ਫਿਰ ਅਸੀਂ ਕਹਿਣਾ ਕੀ ਚਾਹੁੰਦੇ ਹਾਂ? ਮਤਲਬ ਇਹ ਉਹ ਲੋਕ ਨੇ, ਭਾਵੇਂ ਤਖਤਾਂ ਦੇ ਜਥੇਦਾਰ ਹੋਣ, ਇਹਨਾਂ ਕੋਲੇ ਕੋਈ ਕੰਮ ਤਾਂ ਹੈ ਨਹੀਂ, ਵਿਹਲੇ ਬੈਠੇ ਨੇ ਬਸ। ਕੋਈ ਨਾ ਕੋਈ ਵਿਹਲੇ ਦਾ ਜਿਹੜਾ ਮਨ ਹੈ ਉਹ ਸ਼ੈਤਾਨ ਹੁੰਦਾ ਹੈ, ਉਹ ਸ਼ੈਤਾਨ ਦੇ ਨਾਲ ਇਹੋ ਜਿਹੀਆਂ ਗੱਲਾਂ ਘਾੜਤਾਂ ਘੜਦਾ ਰਹਿੰਦਾ ਹੈ। ਛੁਰਲੀ ਛੱਡ ਦਿਓ ਤੇ ਬਹੁਤ ਵੱਡੀ ਖਬਰ ਬਣ ਜਾਂਦੀ ਹੈ। ਮੈਂ ਬੇਨਤੀ ਕਰਨੀ ਹੈ ਵੀ ਜਿਹੜੇ ਬੰਦੇ ਸਿੱਖ ਰਹਿਤ ਮਰਯਾਦਾ ਪੜ੍ਹਦੇ ਨੇ ਜਾਂ ਉਹਦੇ ਮੁਤਾਬਕ ਚੱਲਣ ਦੀ ਕੋਸ਼ਿਸ਼ ਕਰਦੇ ਆ, ਉਹ ਇੱਕ ਦਾਇਰਾ ਹੈ, ਹਾਕਮਸ਼ਾਹੀ ਨਹੀਂ ਕੋਈ ਹੈਗੀ, ਕੋਈ ਉਹ ਰਹਿਤ ਮਰਯਾਦਾ ਬਣਾ ਕੇ ਕੋਈ ਹੁਕਮ ਨਹੀਂ ਥੋਪਿਆ ਗਿਆ। ਥੋੜ੍ਹਾ ਬਹੁਤਾ ਸਮਝ ਕੇ ਚੱਲੋ ਵੀ ਅਸੀਂ ਸਿੱਖੀ ਦਾ ਦਾਇਰਾ ਵੱਡਾ ਕਿਵੇਂ ਕਰਨਾ। ਇਸੇ ਕੱਟੜਤਾ ਨੇ ਸਾਡੀ ਕੌਮ ਦਾ ਨੁਕਸਾਨ ਕੀਤਾ ਹੈ। ਤੁਸੀਂ ਪੰਜਾਬ ਦੇ ਵਿੱਚ ਜਿੰਨਾ ਡੇਰਾਵਾਦ ਹੈ, ਇਹਨਾਂ ਦੀਆਂ ਸਭ ਦੀਆਂ ਮਰਯਾਦਾਵਾਂ ਵੱਖਰੀਆਂ ਵੱਖਰੀਆਂ ਨੇ। ਆਹ ਰਾੜੇ ਵਾਲੇ ਨੇ, ਆਹ ਰੰਧਾਵੇ ਵਾਲੇ ਨੇ, ਆਹ ਢੱਡਰੀਆਂ ਵਾਲਾ ਹੈ, ਆਹ ਟਕਸਾਲੀ ਹੈ, ਆਹ ਨਾਨਕਸਰੀ ਹੈ, ਪਤਾ ਨਹੀਂ ਕਿਹੜੇ ਕਿਹੜੇ ਹੈ, ਵਾਧੂ ਨੇ ਇੱਥੇ। ਇੱਕ ਦੂਜੇ ਨਾਲ ਕਿਸੇ ਦੀ ਗੱਲਬਾਤ ਨਹੀਂ ਮਿਲਦੀ। ਪਰ ਜਦੋਂ ਸਿੱਖੀ ਦੀ ਗੱਲ ਕਰਨਗੇ, ਉਹ ਕਹਿਣਗੇ ਮੈਂ ਵੱਡਾ ਸਿੱਖ ਹਾਂ, ਉਹ ਕਹਿੰਦਾ ਮੈਂ ਇਦੋਂ ਵੱਡਾ ਸਿੱਖ ਹਾਂ। ਕਿਸੇ ਦੇ ਕਾਲਾ ਗਾਤਰਾ ਪਾਇਆ, ਕਿਸੇ ਦੇ ਨੀਲਾ ਪਾਇਆ, ਕਿਸੇ ਦੇ ਪੀਲਾ ਪਾਇਆ, ਕੋਈ ਚਿੱਟਾ ਪਾਈ ਫਿਰਦਾ।
ਕੋਈ ਕਹਿੰਦਾ ਮੇਰੀ ਕਿਰਪਾਨ ਟਕਸਾਲੀ ਹੈ, ਮੇਰਾ ਕਛਹਿਰਾ ਟਕਸਾਲੀ ਹੈ, ਮੈਂ ਦਮਾਲਾ ਸਜਾਉਣਾ, ਮੈਂ ਸ਼੍ਰੋਮਣੀ ਕਮੇਟੀ ਵਾਲੀ ਪੱਗ ਬੰਨ੍ਹਦਾ, ਮੈਂ ਫਲਾਨੀ ਬੰਨ੍ਹਦਾ, ਮੈਂ ਮੋਰਨੀ ਬੰਨ੍ਹਦਾ। ਇੱਦਾਂ ਦੀਆਂ ਸਭ ਜਿਹੜੀਆਂ ਟੁੱਚਰਾਂ ਇਹ ਬੰਦੇ ਛੇੜ ਰਹੇ ਨੇ ਨਾ, ਇਹਨਾਂ ਦਾ ਗੁਰੂ ਗ੍ਰੰਥ ਸਾਹਿਬ ਦੇ ਸਿਧਾਂਤ ਨਾਲ ਕੋਈ ਮਤਲਬ ਨਹੀਂ, ਕੋਈ ਲੈਣਾ ਦੇਣਾ ਨਹੀਂ। ਹੁਣ ਜਿਹੜੇ ਮੇਰੇ ਮਿੱਤਰ ਨੇ ਬਲਵੀਰ ਸਿੰਘ ਸੱਗੂ, ਉਹ ਕਹਿੰਦੇ ਇਸ ਵਿਸ਼ੇ ਤੇ ਗੱਲ ਜ਼ਰੂਰ ਕਰਨੀ ਹੈ ਵੀ ਇਹ ਬੰਦੇ ਵਿਹਲੇ ਬੈਠੇ ਕਰ ਕੀ ਰਹੇ ਨੇ। ਇਹਨਾਂ ਨੂੰ ਜਦੋਂ ਤੁਸੀਂ ਕਿਤੇ ਸਿਧਾਂਤ ਦੀ ਗੱਲ ਕਰੋਗੇ ਨਾ ਵੀ ਤੁਸੀਂ ਸਿੱਖ ਕੌਮ ਲਈ ਕੋਈ ਵਧੀਆ ਸਕੂਲ ਬਣਾਇਆ ਅੱਜ ਤੱਕ, ਤੁਹਾਡੇ ਕੋਲ ਐਡਾ ਵੱਡਾ ਬਜਟ ਹੈ, ਕੋਈ ਵਧੀਆ ਹਸਪੀਟਲ ਬਣਾਇਆ ਤੁਸੀਂ, ਕੋਈ ਵਧੀਆ ਯੂਨੀਵਰਸਿਟੀ ਬਣਾਈ ਤੁਸੀਂ, ਜਿਹੜੇ ਲੋੜਵੰਦ ਸਿੱਖ ਪਰਿਵਾਰ ਨੇ ਉਹਨਾਂ ਦੀ ਸਾਰ ਲਈ ਤੁਸੀਂ? ਕਦੇ ਨਹੀਂ। ਕਿਸੇ ਪਿੰਡ ਵਿੱਚ ਕੋਈ ਵਧੀਆ ਲਾਇਬ੍ਰੇਰੀ ਬਣਾਉਣ ਦੀ ਕੋਸ਼ਿਸ਼ ਕੀਤੀ ਤੁਸੀਂ? ਕਦੇ ਨਹੀਂ ਕੀਤੀ। ਜਿਹੜੇ ਸਰਕਾਰੀ ਸਕੂਲ ਬਣੇ ਨੇ ਉਹਨਾਂ ਦੇ ਵਿੱਚ ਕਿਸੇ ਪੰਚਾਇਤ ਨੇ ਸੁਧਾਰ ਕੀਤਾ, ਸ਼੍ਰੋਮਣੀ ਕਮੇਟੀ ਨੇ ਕਿਤੇ ਸੁਧਾਰ ਕੀਤਾ, ਕੁਛ ਕੀਤਾ? ਵਿੱਦਿਅਕ ਅਦਾਰੇ ਜਿਹੜੇ ਨੇ ਉਹਨਾਂ ਲਈ ਕੋਈ ਯੋਗਦਾਨ ਹੈਗਾ ਤੁਹਾਡਾ? ਕਦੇ ਕੋਸ਼ਿਸ਼ ਕੀਤੀ? ਕਦੇ ਨਹੀਂ। ਬਸ ਅਖਬਾਰਾਂ ਰਾਹੀਂ ਅਸੀਂ ਸੁਰਖੀਆਂ ਵਿੱਚ ਕਿੱਦਾਂ ਆਉਣਾ, ਇਹੋ ਜਿਹੇ ਪ੍ਰੋਪੇਗੈਂਡੇ ਕਰਕੇ ਅਸੀਂ ਆਪਣੇ ਆਪ ਨੂੰ ਹਾਈਲਾਈਟ ਕਿੱਦਾਂ ਕਰਨਾ ਹੈ, ਸਾਡੇ ਕੋਲ ਇਹ ਬਚਕਾਨੀਆਂ ਗੱਲਾਂ ਨੇ। ਇਹਦੇ ਨਾਲ ਕੌਮ ਦਾ ਨੁਕਸਾਨ ਹੋਇਆ ਤੇ ਨੁਕਸਾਨ ਹੋਊਗਾ। ਅਸੀਂ ਗੁਰੂ ਦੇ ਸਿਧਾਂਤਾਂ ਨੂੰ ਚਾਰ ਦੀਵਾਰੀ ਵਿੱਚ ਬੰਦ ਨਾ ਕਰੀਏ। ਜੇ ਚਾਰ ਦੀਵਾਰੀ ਵਿੱਚ ਬੰਦ ਕਰਨਾ ਹੁੰਦਾ ਨਾ, ਤਾਂ ਬਾਬੇ ਨਾਨਕ ਨੂੰ ਉਦਾਸੀਆਂ ਕਰਕੇ ਲੋਕਾਂ ਤੋਂ ਪੱਥਰ ਨਾ ਖਾਣੇ ਪੈਂਦੇ। ਜਿਹੜੇ ਕਹਿੰਦੇ ਸੀ ਭੂਤਨਾ ਬੇਤਾਲਾ ਕੁਰਾਹੀਆ, ਇਹ ਸ਼ਬਦ ਬਾਬੇ ਨਾਨਕ ਨੂੰ ਨਾ ਸੁਣਨੇ ਪੈਂਦੇ। ਚੁੱਪ ਕਰਕੇ ਮਾਲਾ ਫੜ ਕੇ ਵਾਹਿਗੁਰੂ ਵਾਹਿਗੁਰੂ ਕਰੀ ਜਾਂਦੇ ਤਾਂ ਇੰਨਾ ਕੁਝ ਹੋਣਾ ਹੀ ਨਹੀਂ ਸੀ। ਅਸੀਂ ਸਿੱਖੀ ਨੂੰ, ਸਿਧਾਂਤਾਂ ਨੂੰ, ਗੁਰਮਤਿ ਨੂੰ ਚਾਰ ਦੀਵਾਰੀ ਵਿੱਚ ਬੰਦ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹੁਣ ਇਹਨਾਂ ਹਜ਼ੂਰ ਸਾਹਿਬ ਵਾਲਿਆਂ ਨੂੰ ਪੁੱਛੋ ਵੀ ਤੁਹਾਡੀ ਜਿਹੜਾ ਅਕਾਲ ਤਖਤ ਦਰਬਾਰ ਸਾਹਿਬ ਅੰਮ੍ਰਿਤਸਰ ਹੈ ਉਹਦੇ ਨਾਲ ਗੱਲਬਾਤ ਸਾਂਝੀ ਹੈਗੀ ਹੈ, ਤੁਸੀਂ ਉਹਨਾਂ ਦੀ ਗੱਲ ਮੰਨਦੇ ਹੋ? ਪਟਨਾ ਸਾਹਿਬ ਦੇ ਨਾਲ ਤੁਹਾਡੇ ਵਿਚਾਰ ਮਿਲਦੇ ਆ? ਅਨੰਦਪੁਰ ਸਾਹਿਬ ਦੇ ਨਾਲ ਮਿਲਦੇ ਆ? ਦਮਦਮਾ ਸਾਹਿਬ ਦੇ ਨਾਲ ਮਿਲਦੇ ਆ? ਕਦੇ ਨਹੀਂ ਮਿਲਦੇ। ਇਹ ਪੰਜ ਤਖਤ ਨੇ, ਪੰਜ ਤਖਤਾਂ ਦੇ ਜਥੇਦਾਰ ਨੇ, ਪੰਜਾਂ ਦੇ ਮੂੰਹ ਵੱਖਰੇ ਵੱਖਰੇ। ਕੋਈ ਕਹਿੰਦਾ ਜੀ ਝਟਕਾ ਖਾ ਕੇ ਕਹਿ ਕੇ ਮੀਟ ਖਾ ਲਓ, ਕੋਈ ਕਹਿੰਦਾ ਜੀ ਮਹਾਂਪ੍ਰਸਾਦ ਹੈ, ਕੋਈ ਕਹਿੰਦਾ ਡਲੇ ਹੈ ਜੀ, ਕੋਈ ਕਹਿੰਦਾ ਜੀ ਖਾਣਾ ਨਹੀਂ, ਕੋਈ ਕਹਿੰਦਾ ਦਸਮ ਗ੍ਰੰਥ ਨੂੰ ਮੰਨ ਲਓ, ਕੋਈ ਕਹਿੰਦਾ ਨਾ ਮੰਨੋ, ਕੋਈ ਕਹਿੰਦਾ ਰਾਗਮਾਲਾ ਪੜ੍ਹ ਲਓ, ਕੋਈ ਕਹਿੰਦਾ ਨਾ ਪੜ੍ਹੋ। ਤੁਸੀਂ ਤਾਂ ਇੱਥੇ ਲੜੀ ਜਾਂਦੇ ਹੋ। ਗੱਲ ਵਿਚਾਰਾਂ ਦੀ ਹੈ। ਸਿੱਖ ਕੌਣ ਹੈ? ਜਿਹਨੇ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਨੂੰ ਮੰਨ ਲਿਆ, ਸਿੱਖ ਉਹ ਹੈ। ਇਹ ਜਾਤਾਂ ਪਾਤਾਂ ਮਜ਼ਹਬਾਂ ਦੇ ਰੌਲੇ ਜਿਹੜੇ ਹੈ ਨਾ, ਸਾਡੇ ਗੁਰੂ ਸਾਹਿਬਾਨ ਨੇ ਖਤਮ ਕੀਤੇ ਹੈ। ਨਾ ਬਖੇੜੇ ਖੜ੍ਹੇ ਕਰੋ। ਗੁਰੂ ਨਾਨਕ ਪਾਤਸ਼ਾਹ ਦੀ ਵਿਚਾਰਧਾਰਾ ਕੋਨੇ-ਕੋਨੇ ਤੱਕ ਕਿਉਂ ਨਹੀਂ ਪਹੁੰਚੀ?
ਈਸਾਈਆਂ ਦਾ ਇੱਕੋ ਹੀ ਸ਼ਹੀਦ ਹੋਇਆ, ਸੂਲੀ ਤੇ ਚੜ੍ਹਿਆ, ਤੇ ਉਹਨਾਂ ਨੇ ਪੰਪਲੇਟ ਬਣਾ ਕੇ ਨਾ ਦੁਨੀਆ ਭਰ ਦੇ ਵਿੱਚ ਵੰਡ ਤੇ। ਉਹਨਾਂ ਦੀ ਆਬਾਦੀ ਕਿੰਨੀ ਹੈ? ਤੇ ਅਸੀਂ ਪ੍ਰਸਾਰ ਪ੍ਰਚਾਰ ਆਪਣੀ ਕੌਮ ਦਾ ਕਰ ਹੀ ਨਹੀਂ ਸਕੇ। ਜਿੱਥੇ ਕੋਈ ਬਾਬਾ ਬਣ ਕੇ ਬਹਿ ਗਿਆ, ਉਹਨੇ ਆਪਣੀ ਚਲਾਈ। ਬਸ ਇਹ ਕਹਿ ਲਈਏ, ਰਾਗ ਇੱਕੋ ਹੀ ਹੈ ਤੇ ਉਹਨੂੰ ਵਜਾਉਣ ਵਾਲੇ, ਸੁਣਾਉਣ ਵਾਲੇ ਤਰ੍ਹਾਂ ਤਰ੍ਹਾਂ ਦੇ ਇੱਥੇ ਜੋਗੀ ਬੈਠੇ ਆ। ਡਫਲੀਆਂ ਸਭ ਕੋਲੇ ਵੱਖਰੀਆਂ ਵੱਖਰੀਆਂ ਨੇ, ਵਜਾਈ ਚੱਲੋ, ਕੌਮ ਦਾ ਨੁਕਸਾਨ ਕਰੀ ਚੱਲੋ ਜਿੰਨਾ ਮਰਜ਼ੀ ਕਰਨਾ। ਕਿਹਨੂੰ ਕਿਹਨੂੰ ਰੋਕੋਗੇ? ਜਿਹੜੇ ਬੱਚੇ ਇੱਥੋਂ ਫੋਰਨ ਕੰਟਰੀ ਵਿੱਚ ਜਾਂਦੇ ਨੇ, ਉਹ ਪੰਜਾਬੀ ਕਲਚਰ ਵੀ ਛੱਡ ਗਏ, ਪੰਜਾਬੀ ਪਹਿਰਾਵਾ ਵੀ ਛੱਡ ਗਏ। ਉਹ ਤਾਂ ਉੱਥੇ ਜਾ ਕੇ ਪਤਾ ਨਹੀਂ ਕੀ ਕੁਛ ਉੱਥੇ ਜਾ ਕੇ ਉਹ ਕਰਦੇ ਆ। ਕਿਹਨੂੰ ਕਿਹਨੂੰ ਰੋਕੋਗੇ? ਗੱਲ ਵਿਚਾਰਾਂ ਦੀ ਹੈ, ਗੱਲ ਅਕਲ ਦੀ ਹੈ। ਤੇ ਜੇ ਗੁਰੂ ਗ੍ਰੰਥ ਸਾਹਿਬ ਦੇ ਨੇੜੇ ਹੋਣਾ ਹੈ ਨਾ, ਤਾਂ ਇਹਨਾਂ ਗੱਲਾਂ ਤੋਂ ਉੱਪਰ ਉੱਠਣਾ ਪੈਣਾ ਹੈ। ਕਰ ਦਿਓ ਫੈਸਲਾ। ਇੱਕ ਘਰ ਦੇ ਵਿੱਚ ਜਿੱਥੇ ਕੁੜੀ ਮੁੰਡੇ ਦਾ ਵਿਆਹ ਹੁੰਦਾ ਹੈ ਤੇ ਉਹ ਸਿੱਖ ਨੇ, ਸਿੱਖ ਕਿਹਨੂੰ ਕਹਿੰਦੇ ਹੋ ਤੁਸੀਂ? ਇਹ ਜ਼ਰੂਰ ਸੋਚਣ ਵਾਲੀ ਗੱਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।